ਵੀਰੇ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ, ਤੇ ਆਪਾਂ ਲੱਗੇ ਹਾਂ ਆਪਣਾ ਅੱਜ ਰਾਜਦੂਤ ਕੱਢਣ ਬਾਹਰ। ਰਾਜਦੂਤ ਦਾ ਕਰਨਾ ਆਪਾਂ ਏਅਰ ਕਲੀਨਰ ਸਾਫ਼ ਖੋਲਾਂਗੇ। ਚਲੋ ਆਪਾਂ ਬਾਹਰ ਕੱਢ ਕੇ ਮਿਲਦੇ ਹਾਂ। ਕੱਢ ਲਿਆ ਆਪਣਾ ਸਪਲੈਂਡਰ ਬਾਹਰ। ਹੁਣ ਇਹਦਾ ਕਰਾਂਗੇ ਆਪਾਂ ਜੀ ਫਿਲਟਰ ਦਾ ਪਾਈਪ ਸਾਫ਼ ਕਰਨਾ ਇਹਦਾ। ਉਹਦੇ 'ਚ ਮਿੱਟੀ ਬਹੁਤ ਗਈ, ਆਪਣਾ ਫਿਲਟਰ ਪਾੜ ਗਿਆ ਸੀ, ਮੈਂ ਕੱਪੜਾ ਬੰਨਿਆ ਹੋਇਆ ਉਹਦੇ ਉੱਤੇ। ਹੁਣ ਹੁਣ ਆਪਾਂ ਅੱਜ ਨਵਾਂ ਪਵਾਵਾਂਗੇ ਤੇ ਇਹਦੇ ਸਾਫ਼ ਕਰਦੇ ਹਾਂ ਪਾਈਪ।
ਕਰਨੇ ਗੱਲਾਂ ਬੜੀਆਂ ਨੇ ਜੋ ਅੱਧ ਵਿਚਾਲੇ ਖੜੀਆਂ ਨੇ, ਆਪਾਂ ਵੀ ਗਮ ਨਾਲ ਮਰਨਾ ਏ, ਹੁਣ ਇਹ ਵੀ ਸਾਡੀਆਂ ਅੜੀਆਂ ਨੇ ਜੋ ਤੇ।
ਆਪਾਂ ਲੱਗੇ ਆ ਵੀਰੇ ਮੋਟਰਸਾਈਕਲ ਦਾ ਫਿਲਟਰ ਫੁਲਟਰ ਸਾਫ਼ ਕਰਕੇ ਫਿਰ ਵਿੱਚ ਦੁਬਾਰੇ ਫਿੱਟ ਕਰ ਰਿਹਾ ਕਰਨ, ਚਾਬੀ ਪਾਨੇ ਲੈ ਕੇ ਆਇਆ। ਹੁਣ ਆਪਾਂ ਫਿੱਟ ਕਰ ਰਹੇ ਹਾਂ ਇਹਨੂੰ। ਆਪਾਂ ਲਾਉਂਦੇ ਆ ਵੀਰੇ ਕਰਾਹ ਪਿੰਡ ਧਨੇਠੇ। ਚੈੱਕ ਕਰੋ ਆਪਣੇ ਟਰੈਕਟਰ ਦੀ ਪਰਫਾਰਮੈਂਸ। ਆਹ ਲਾਇਆ ਆਪਾਂ ਟਰੈਕਟਰ ਤੇ ਹਾਲੈਂਡ ਵਾਲਾ ਸਲੈਂਸਰ। ਥੱਲੇ ਲਾਈਟਾਂ ਚੈੱਕ ਕਰੋ। ਉਹ ਹੁੱਡ ਤੇ ਵੀ ਲਾਈਆਂ ਨੇ ਆਪਾਂ, ਦੇਖੋ। ਆਪਾਂ ਗਏ ਸੀ ਵੀਰੇ ਅੱਜ ਵਿਆਹ, ਇਸ ਕਰਕੇ ਬਲੌਗ ਘੱਟ ਬਣਾਇਆ ਸੀ ਆਪਾਂ। ਆਪਾਂ ਲਾਵਾਂਗੇ ਹੁਣ ਆਪਾਂ ਆਪਣੇ ਟਰੈਕਟਰ ਦੀ ਵੀਰੇ ਐਮ ਸੀ ਲਾ ਐਮ ਸੀ ਲਾਏ ਆਪਾਂ ਇੱਥੇ ਗੇਅਰ ਚ ਲਾਵਾਂਗੇ ਉਰੇ। ਪਹਿਲਾਂ ਆਪਾਂ ਤੁਹਾਨੂੰ ਪਿਛਲੇ ਬਲੌਗ 'ਚ ਦਿਖਾਇਆ ਸੀ ਆਪਣੇ ਟਰੈਕਟਰ ਦੀ ਆ ਸ਼ਾਫਟ ਵਾਲੀ ਗਰਾਰੀ ਫੇਲ ਹੋ ਗਈ ਸੀ ਇੱਥੋਂ। ਹੁਣ ਆਪਾਂ ਇਹਨੂੰ ਜੋੜਾਂਗੇ ਇੱਥੇ ਫੇਵਿਕਵਿਕ ਲਾ ਕੇ। ਇਹ ਮਿਊਜ਼ਿਕ ਸਿਸਟਮ ਰਹਿੰਦਾ ਇਹਦੇ ਲਾਉਣ ਵਾਲਾ, ਮਿਊਜ਼ਿਕ ਸਿਸਟਮ ਲਾਵਾਂਗੇ ਆਪਾਂ ਜਲਦੀ ਇਹਦੇ। ਆਪਾਂ ਲਾਉਣ ਲੱਗੇ ਐਮ ਸੀ ਵੀਰੇ। ਹੈਂ, ਧੋਣ ਵਾਲੀ ਹੈ। ਆਪਾਂ ਕਰਨ ਲੱਗੇ ਹਾਂ ਆਪਣੇ ਟਰੈਕਟਰ ਦੀ ਸ਼ਾਫਟ ਛੋਟੀ, ਇਹ ਸੀ ਵੱਡੀ, ਹੁਣ ਆਪਾਂ ਛੋਟੀ ਕਰ ਦਿੰਦੇ ਹਾਂ ਇਹਨੂੰ ਥੋੜ੍ਹੀ ਜਿਹੀ, ਇੰਨਾ ਕੱਟ ਕਰ ਦਿੰਦੇ ਹਾਂ।
ਆਪਾਂ ਕਰ ਰਹੇ ਹਾਂ ਜੀ ਕਟਿੰਗ। ਓ ਹੋ ਹੋ, ਝੋਟਾ ਬੁੱਕਦਾ ਹੀ ਜਾਂਦਾ, ਕਹਿੰਦੇ ਝੋਟਾ ਬੁੱਕਦਾ ਹੀ ਜਾਂਦਾ।
ਬਣੇ ਮੁਕੱਦਮੇ ਭਾਰੀ ਕਿਤੇ ਦੀ ਛੱਡ ਦੇ ਵੈਰ ਨੇ ਯਾਰ। ਆਪਾਂ ਕਰਤਾ ਵੀਰੇ ਆਪਣੇ ਟਰੈਕਟਰ ਤੇ ਐਮ ਸੀ ਲਾ ਤੀ ਦੋਹਾਂ ਬੰਨੇ, ਇੱਧਰ ਵੀ ਲਾਈ ਸੀ ਆਪਾਂ ਤੇ ਉਰੇ ਵੀ ਲਾਈ ਸੀ। ਚਲੋ ਆਪਾਂ ਬਾਅਦ ਚੋਂ ਮਿਲਦੇ ਹਾਂ।